ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਮਹਾਰਾਜ।
ਕਿੰਨੀਆਂ ਝੋਟੀਆਂ ਲਏ ਅੱਜ?
ਝੋਟੀਆਂ ਬਾਰਾਂ ਆਈਆਂ, ਬਹੁਤ ਬਹੁਤ ਟੌਪ ਦੀਆਂ। ਇੱਕ ਝੋਟੀ ਤੇ ਵੀਹ ਬਾਈ ਕਿਲੋ ਦੁੱਧ ਵਾਲੀ ਵੀ ਆ, ਰਾਤ ਦੀ ਸੂਈ ਆ, ਬੋਲੇ ਹੁਣ ਖਾਲੀ ਹੋਈ ਆ ਮਤਲਬ ਕਿ।
ਠੀਕ ਹੈ, ਠੀਕ ਹੈ। ਠੀਕ ਹੈ। ਹਾਂਜੀ ਨਹੀਂ। ਹਾਂਜੀ।
ਤੇ ਜਿਆਦੀਆਂ ਅਸਲ ਤੇ ਜਿਆਦੀਆਂ ਚੰਗੀਆਂ। ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ।
ਹਾਂਜੀ।
ਹਰ ਭੈਣ ਭਰਾ ਨੂੰ ਪਤਾ ਹੀ ਆ ਵੀ ਹਫ਼ਤੇ ਬਾਅਦ ਆਪਣੀਆਂ ਮਈਆਂ ਦਾ ਲੋਡ ਆਉਂਦਾ ਵਾ। ਹਫ਼ਤੇ 'ਚ ਆਪਣੀਆਂ ਬਾਰਾਂ, ਦਸ ਤੋਂ ਬਾਰਾਂ ਮਈਆਂ ਆਪਣੀਆਂ ਸੇਲ ਹੋ ਜਾਂਦੀਆਂ।
ਸੇਲ ਹੋਣੀ। ਹਾਂਜੀ।
ਜਿਹੜੇ ਭੈਣ ਭਰਾ ਅੱਗੇ ਵੀ ਚਲੋ ਖੜਦੇ ਆ ਮਾਲ, ਉਹ ਤੇ ਮਤਲਬ ਕਿ ਬਿਨਾਂ ਵੇਖਣ ਤੋਂ ਆਪਣੇ ਕੋਲ ਮੰਗਾਈ ਜਾਂਦੇ ਆ।
ਹਾਂਜੀ ਹਾਂਜੀ।
ਹੁਣ ਵੇਖ ਲਓ ਵੀ ਮਾਛੀ ਵਾਲਾ ਸਾਹਿਬ ਮਤਲਬ ਕਿ ਮੈਂ ਗਈ ਇੱਕ ਪਹਿਲਾਂ ਸੱਜਰ, ਮੁੜ ਕੇ ਫੇਰ ਉਹਨਾਂ ਸੱਜਰ ਦਸਾਂ ਦਿਨਾਂ ਬਾਅਦ ਖੜੀ। ਹੁਣ ਜਿਹੜੀ ਤੋਕੜ ਗੱਭਣ ਮੈਂ ਦੀ ਵੀਡੀਓ ਪਈ, ਉਹ ਵੀ ਮੰਗਾ ਲਈ ਉਹਨਾਂ ਭਾਜੀ ਉਹਨਾਂ।
ਹਾਂਜੀ।
ਤੇ ਚਲੋ ਸਾਫ ਸੁਥਰਾ ਮਾਲ ਆ ਦੇਣ ਡੇ ਆਪਾਂ, ਤੇ ਭੈਣ ਭਰਾ ਲਈ ਜਾਂਦੇ ਆ, ਮਾਲਕ ਦੀ ਕਿਰਪਾ ਬਾਬੇ ਦੀਪ ਸਿੰਘ ਦੀ। ਤੇ ਆਹ ਵੇਖੋ, ਇੱਕ ਤੇ ਅਸਲ ਮੀਣੀ ਜਗੀ ਸਿੰਘ ਲਾ ਕੇ ਵਾ
ਆ ਵੇਖੋ, ਸਿੰਗਲ ਆ ਗਏ ਫਿਰ।
ਦੋਵੇਂ ਸਿੰਗ ਹਿਲਦੇ ਆ ਬਾਬਾ,
ਛਿੱਗੀ ਆ।
ਇੱਧਰ ਵੇਖੋ,
ਛਿੱਗੀ ਆ
ਹਾਂ,
ਆ ਦੋਵੇਂ ਸਿੰਘ ਹਿਲਦੇ ਆ।
ਦੋਵੇਂ ਸਿੰਗ, ਐ ਦੋਵੇਂ ਸਿੰਗ
ਦੂਜਾ ਸੂਆ ਪਿਓਰ।
ਠੀਕ ਹੈ।
ਪੂਰੇ ਪੂਰੇ ਹਿਲਦੇ।
ਤੇ ਰਾਤ ਦੀ ਮੈਂ ਸੂਈ ਆ, ਮਾੜਾ ਜਿਹਾ ਮੋੜ ਡੋਕੇ ਡਾਕੇ ਹੀ ਛੱਡਿਆ, ਮਾੜੀ ਜਿਹੀ ਭਲ ਭੁਲ ਵੀ ਹੋ ਸਕਦੀ ਆ।
ਵੇਖੋ ਥਣ ਵੇਖੋ। ਹਾਂਜੀ ਹਾਂਜੀ, ਇੱਧਰ ਵੇਖੋ, ਵੱਡੀ ਆ ਝੋਟੀ, ਭਰਿਆ ਜਗੀ।
ਇਹਦੇ ਵੇਖੋ
ਆ ਨਾੜੂ ਖਾ ਦੇ ਕੱਟੀ ਦਾ, ਆ
ਆ
ਆ ਕੱਚਾ ਹੀ ਨਾੜੂ ਆ,
ਕਿੱਡਾ ਲੰਮਾ ਨਾੜੂ, ਕੱਚਾ ਨਾੜੂ।
ਆ
ਚੋਣ ਆ ਗੂਠੇ ਗੂਠੇ ਜਿੱਡੀ ਮੋਟੀ ਧਾਰ ਵਾ ਮੈਂ ਦੀ।
ਠੀਕ ਆ। ਆ ਵੇਖੋ, ਚੰਗੀ ਆ ਸੋ।
ਇਹ ਆ ਇਹ ਆ ਅਸਲ ਮੀਣੀ, ਇਹ ਆ ਅਸਲ, ਦੋਵੇਂ ਸਿੰਗ ਹੀ ਹਿਲਦੇ ਆ, ਇਹ
ਆ
ਦੋਵੇਂ ਸਿੰਗ
ਦੋਵੇਂ ਸਿੰਗ ਹਿਲਦੇ ਆ। ਮਾੜੀ ਜੀ ਇੱਕ ਸਾਨੂੰ ਭਲ ਜੀ ਆ ਬੇਮਲੂਮੀ ਜੀ, ਚੋਣ ਬਹੁਤ ਚੰਗੀ।
ਹਾਂਜੀ ਹਾਂਜੀ, ਚੰਗੀ ਆ ਲੈ। ਆ ਵੇਖੋ,
ਪਹਿਲਾ ਨੰਬਰ ਤੇ ਆਹ ਦੂਜਾ ਨੰਬਰ, ਚਾਰ ਦੰਦ।
ਚਾਰ ਦੰਦ,
ਚਾਰ ਦੰਦ ਕੱਢੀ।
ਇਹ ਨਹੀਂ ਵੀ ਕੋਈ ਮਈਆਂ ਡੱਕੀਆਂ ਡਕਾਈਆਂ ਵਾ,
ਕੋਈ ਟਾਈਮ ਨਹੀਂ ਲੱਗਾ ਕੋਈ।
ਹਾਂਜੀ।
ਐ ਬਾੜ ਸਾਹਿਬ ਚਿੜੀਆਂ ਪਈਆਂ ਵਾ, ਜੋ ਕੋ ਦੱਸਾਂਗੇ ਉਹੋ ਹੀ ਨਿਕਲੂਗਾ।
ਐ ਆ ਵੇਖੋ ਸਿੰਘ ਕੁਆਲਿਟੀ, ਹਾਂ
ਚਾਰ ਦੰਦ ਝੋਟੀ ਆ, ਝੋਟੀ ਕੋ ਬਾਰਾਂ ਲੀਟਰ ਦੁੱਧ ਲਾ ਲਓ ਜਾਂ ਬੋਲਾ ਲਾ ਲਓ।
ਦੂਜਾ ਨੰਬਰ। ਅੱਛਾ,
ਹਾਂ, ਇਸ ਵਕਤ ਹਾਜ਼ਰ ਵਾ, ਇਸ ਵਕਤ ਹਾਜ਼ਰ ਆ।
ਚੰਗੀਆਂ ਝੋਟੀਆਂ ਟੌਪ ਦੀਆਂ।
ਚਾਰ ਦੰਦ ਆ ਤੇ
ਚਾਰ ਦੰਦ,
ਵੇਖੋ ਹੱਡ
ਤਿੰਨਾਂ ਦਿਨਾਂ ਦੀ ਕੱਟੀ ਸੂਈ ਆ। ਆਓ ਕੱਟੀ ਇਹਦੇ ਮਗਰ, ਤੇ ਇਹਦੇ ਕੋਲ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਲੀਟਰ ਬੋਲਾ ਬੋਲਾ ਹੀ ਆ। ਵੇਖੋ ਕੱਦ ਕਿੱਡਾ
ਕੱਦ ਵੇਖੋ, ਪਹਿਲਣ
ਕੱਦ ਬੜਾ ਕੱਟੀ ਦਾ,
ਆ, ਪਹਿਲਣ
ਝੋਟੀ।
ਐ ਵੇਖੋ ਪਹਿਲਾਂ ਕੱਟੀ
ਝੋਟੀ।
ਵੇਖੋ ਕੱਦ।
ਕੱਦ ਬੜਾ ਬਾਰ ਸਾਹਿਬ।
ਝੋਟੀ ਦੁੱਧ ਮੇਰੇ ਆੜੀ ਇਹਨਾਂ ਚੌਦਾਂ ਪੰਦਰਾਂ ਕਿਲੋ ਭਰੀ ਜਾਊਗੀ ਨਾ ਕਰਦੇ ਜੀ।
ਹਾਂਜੀ ਹਾਂਜੀ, ਦੇਖੇਗੀ
ਹਾਂ, ਤੇ ਇਹ ਆ ਤੀਜਾ ਨੰਬਰ, ਆ ਚੌਥਾ ਨੰਬਰ ਹੈ।
ਜਾਣ ਦੇ। ਤੀਜਾ ਨੰਬਰ, ਚੌਥਾ ਨੰਬਰ ਤੇ ਆ ਗਈ।
ਗੁਲਾਬੀ ਥਣ ਚੱਡਾ ਵਾ ਝੋਟੀ ਦਾ, ਇਹ ਗੁਲਾਬੀ ਥਣ ਚੱਡਾ ਵਾ ਝੋਟੀ ਦਾ।
ਗਾਹ ਕਰ ਦੇਂਗੇ। ਹਾਂ,
ਇਹਦੇ ਵਿੱਚ ਝੋਟੀ ਕੋਲ ਦਸ ਗਿਆਰਾਂ ਕਿਲੋ ਬੋਲਾ ਬੋਲਾ ਹੀ ਆ।
ਠੀਕ।
ਹਾਂ, ਇਹ ਵੀ ਟੌਪ ਦੀ ਆ। ਇਹ ਆ ਚੌਥਾ ਨੰਬਰ,
ਥਣ ਵੇਖੋ ਕਿੱਡਾ ਵਧੀਆ ਲੱਗਾ।
ਆ
ਇਹ ਚੌਥਾ ਨੰਬਰ ਤੇ ਆ ਪੰਜਵਾਂ ਨੰਬਰ। ਇਹ ਮੈਂ ਪੰਦਰਾਂ ਲੀਟਰ ਵਾਲੀ ਆ।
ਆ
ਆ
ਆ ਕੋਈ ਮਈਆਂ ਡੱਕੀਆਂ ਡਕਾਈਆਂ ਨਹੀਂ, ਇਹ ਨਹੀਂ ਵੀ ਡੱਕ ਕੇ ਥੱਬੇ ਥੱਬੇ ਦੇ ਚੱਡੇ ਬਣਾਏ ਹੋਣਗੇ ਤੇ ਦੁੱਧ ਦੱਸਾਂਗੇ।
ਵੱਡੇ ਲੇਵੇ ਵਾਲੀਆਂ ਝੋਟੀਆਂ,
ਪਰ ਇਹ ਵੀ ਮੈਂ ਬਿਲਕੁਲ ਤਾਜ਼ੀ ਸੂਈ ਆ, ਸੂਆ ਦੂਜਾ, ਇਹ ਸੂਆ ਦੂਜਾ।
ਦੂਜਾ ਸੂਆ।
ਇੱਕ ਆਹ ਦੂਜਾ ਸੂਆ, ਨਾੜਾਂ ਵਾ ਚੱਡੇ ਦੇ ਉੱਤੇ ਤੇ ਮੈਂ ਤੇ ਫੁੱਲ
ਦੁੱਧ ਵਾਲੀਆਂ ਝੋਟੀਆਂ
ਭਰਿਆ ਜਗੀ।
ਆਵੇ
ਆ ਵੇਖੋ,
ਮੈਂ ਨਾੜਾਂ ਉਹ ਰੱਸਾ ਘੱਟ ਬੜੇ।
ਮਗਦੀਆਂ ਨਾੜਾਂ ਪੂਰੀਆਂ ਪੂਰੀਆਂ ਮਗਦੀਆਂ।
ਯਾਰ ਆ ਵੇਖੋ,
ਇਹ ਵੀ ਬਹੁਤ ਜ਼ਿਆਦਾ ਚੰਗੀ ਹੈ। ਐਨੂੰ ਜਗੀ ਕਰ ਇਹਨੂੰ
ਛੇਵਾਂ ਨੰਬਰ
ਬੰਦੇ ਇੱਥੇ। ਹਾਂ, ਇਹ ਛੇਵਾਂ ਨੰਬਰ।
ਆ, ਛੇਵਾਂ ਨੰਬਰ। ਮੈਂ ਐਨੂੰ ਕਰ ਦੇ, ਮੈਂ ਇਹਨੂੰ
ਐਨੂੰ ਧੱਕ ਕੇ ਜਗੀ ਕਰਿਓ, ਇਹ ਧੱਕ ਕੇ ਐਨੂੰ ਕਰ ਦੇ, ਧੱਕ ਧੱਕ ਜੋਰ ਇੱਧਰ ਨੂੰ।
ਤੱਕ ਕਰ ਦੇ।
ਆ ਵੇਖੋ, ਆ ਵੇਖੋ,
ਆ
ਆ ਵੇਖੋ, ਪੂਰੀ ਐ ਅਸਲ ਆ, ਅਸਲ ਅਸਲ।
ਮੈਂ ਨਾ ਵੀ
ਆ ਇਧਰ ਦੇਖੋ।
ਆ ਵੇਖੋ, ਕੋਈ ਪਰਵਾਹ ਨਹੀਂ।
ਆਈ ਤੇ ਆ ਮੈਂ ਸੋਲਾਂ ਸਤਾਰਾਂ ਕਿਲੋ ਦੀ ਗਾਰੰਟੀ ਦੇ,
ਦੋਵਾਂ ਪਾਸੇ ਨਾੜਾਂ ਵਾ ਝੋਟੀ ਦੇ, ਦੋਵਾਂ ਪਾਸੇ।
ਹਾਂਜੀ ਹਾਂਜੀ, ਵੱਡੀ ਆ ਝੋਟੀ
ਸੋਲਾਂ ਸਤਾਰਾਂ ਲੀਟਰ। ਇਹਦੇ ਇਹਦੇ ਮਗਰ ਵੀ ਕੱਟੀ ਆ।
ਬਿਜਲੀ ਬਿਜਲੀ ਘਰ ਬਣਾਇਆ ਵਾ।
ਕੱਟੀ ਆ।
ਤੇ ਆ ਮੈਂ ਰਾਤ ਦੀ ਸੂਈ ਆ, ਹਾਲੇ ਖਾ ਲੈਣੀ ਨਹੀਂ, ਇਹ ਵੀਹ ਬਾਈ ਕਿਲੋ ਦੁੱਧ ਦੀ ਗਾਰੰਟੀ ਤੇ ਆਈ ਆ।
ਠੀਕ ਹੈ
ਹਾਂ, ਇੰਨਾ ਇੰਨਾ ਟੱਪ ਚੱਡੇ ਦਾ। ਇਹਦੀ ਵੀਡੀਓ ਹੈਗੀ ਸੁੰਦੀਆਂ ਦੀ ਵੀ, ਇਹ ਸੁੰਦੀਆਂ ਦਾ ਸੱਤਵਾਂ ਨੰਬਰ ਆ ਵੱਡੀ।
ਠੀਕ ਹੈ ਠੀਕ।
ਤਾਜੀ ਸੂਈ ਆ।
ਤੇ ਆ ਚੌਕੀ ਕੱਟੀ,
ਚੌਕੀ ਕੱਟੀ
ਛੋਟਾ ਭਾ,
ਵੇਖੋ ਕੱਟੀ ਕਿੱਡੀ ਵਧੀਆ ਆ, ਸਪੈਸ਼ਲ ਕੱਟੀ ਆ, ਬਹੁਤ ਚੰਗੀ ਕੱਟੀ, ਜਿਆਦੀ ਚੰਗੀ ਆ ਕੱਟੀ।
ਜੱਟ ਵਾਲੀ,
ਆ ਵੇਖੋ, ਠੰਡੀ
ਆ।
ਠੰਡੀ ਧੀਰੀ।
ਧੀਰੀ ਕੱਟੀ, ਕੋਈ ਪਰਵਾਹ ਨਹੀਂ ਕੱਟੀ ਨੂੰ।
ਇਹ
ਨਿੱਘਾ ਨਿੱਘਾ ਸਿੰਗ, ਕੋਈ ਪਰਵਾਹ ਨਹੀਂ ਕੱਟੀ ਨੂੰ, ਜੱਤ
ਠੀਕ।
ਅੱਠਵਾਂ ਅੱਠਵਾਂ ਨੰਬਰ, ਇਹ ਅੱਠਵਾਂ ਨੰਬਰ।
ਵਾਲੀ ਹੈ ਕੱਟੀ,
ਕਿਆ ਬਾਤ, ਜੈਡ ਬਲੈਕ ਹੀ ਆ। ਆ ਵੇਖੋ ਪੂਛ ਚੂਚ ਇਹ ਕਰਨਾ ਤਿਲਕਾਉਣਾ ਕਿ ਮੈਂ ਅੱਗੇ ਪਾਸੇ।
ਵੇਖੇ ਜੱਗੀ। ਆ
ਆ ਵੇਖੋ, ਤੇ ਆ ਵੇਖੋ, ਆ ਚੀਜ਼ਾਂ ਆ ਚੀਜ਼ਾਂ ਨਹੀਂ ਲੱਭਦੀਆਂ।
ਠੰਡੀਆਂ ਸੀ ਆ।
ਝੋਟੀ ਦੁੱਧ ਦਸ ਕਿਲੋ ਕੱਟੀ ਭਰੀ ਜਾਊ, ਵਧੀਆ। ਤੇ ਆ ਜੇ ਨੌਵਾਂ ਨੰਬਰ, ਇਹ ਵੀ ਬਹੁਤ ਚੰਗੀ।
ਇਹ ਵੀ ਪਹਿਲਾ ਦੂਜਾ।
ਇਹ ਇਹ ਮੈਂ ਸੂਈ ਆ ਦਸਾਂ ਤੋਂ ਬਾਰਾਂ ਦਿਨਾਂ ਦੀ।
ਠੀਕ ਹੈ।
ਹਾਂ, ਇਹਦੇ ਕੋਲ ਦੁੱਧ ਉੱਥੇ ਦੇ ਤੇਰਾਂ ਲੀਟਰ ਚੋ ਕੇ ਆਂਦਾ, ਕੋਈ ਕਿਲੋ ਦੋ ਕਿਲੋ ਦਾ ਫਰਕ ਪੈ ਗਿਆ ਹੋਊਗਾ, ਦਸ ਤੋਂ ਗਿਆਰਾਂ ਲੀਟਰ ਇਸ ਵੇਲੇ ਹੁਣ ਵੀ ਦੁੱਧ ਹੋਊ।
ਮੜਾ। ਹਾਂਜੀ। ਆ ਠੀਕ ਹੈ
ਤੇ ਆਹ ਚਾਰ ਦੰਦ ਕੱਟੀ, ਇਹ ਦਸਵਾਂ ਨੰਬਰ। ਇਹਦੇ ਕੋਲ ਗਿਆਰਾਂ ਲੀਟਰ ਵਾ ਦੁੱਧ ਲਾ ਲਓ, ਬੋਲਾ ਲਾ ਲਓ, ਮੈਲਾ ਅੱਜ ਰਹੀ ਆ ਸੁੱਟਣ, ਮਾੜਾ ਮਾੜਾ ਮੈਲਾ ਮਾਰ ਗਈ।
ਠੀਕ ਹੈ ਜੱਗੀ, ਠਾਲ ਦੇ ਨੂੰ ਮੈਂ।
ਤੇ ਆਹ ਮੈਂ ਪੰਦਰਾਂ ਲੀਟਰ ਵਾਲੀ ਤੇ ਵੇਖ, ਆਹ ਵੇਖੋ,
ਆਹ ਜੀ ਵੇਖੋ, ਮੈਂ
ਇੱਧਰ ਦੇਖੋ, ਪੰਦਰਾਂ ਲੀਟਰ
ਵੇਖੋ
ਅੱਡ
ਵਾਲੀ ਆ।
ਥੱਬਾ ਥੱਬਾ ਲੈ ਲਾਇਆ,
ਅੱਡ ਥਣ ਤੇ ਪੰਦਰਾਂ ਲੀਟਰ ਦੁੱਧ ਵਾਲੀ ਮੈਂ ਵਾ, ਦੂਜਾ ਸੂਆ।
ਵੇਖੋ ਮੈਂ,
ਥੱਬਾ ਲੇਵੇ ਦਾ ਲਾਇਆ ਵਾ।
ਆ ਆ ਆ ਜੇ ਅਸਲ
ਵੇਖੋ ਮੈਂ
ਹਲੇ ਆਈਆਂ ਆਈਆਂ ਝੋਟੀਆਂ, ਝੋਟੀਆਂ ਫਿਰ ਵੀ
ਅਸਲ ਇਹ ਗਿਆਰ੍ਹਵਾਂ ਨੰਬਰ ਤੇ ਆ ਬਾਰ੍ਹਵਾਂ।
ਬਾਰ੍ਹਵਾਂ ਨੰਬਰ ਆ ਬੈਠੀ ਚ।
ਆ ਦੋਹੀਂ ਪਾਸੇ ਬਾਲ ਕੇ ਨਾ ਨਹੀਂ ਉੱਠ ਉੱਠ ਉੱਠ, ਇਹਨੂੰ ਦੋਹੀਂ ਪਾਸੇ ਬਾਲ ਕੇ ਚਵਾਗਣੀ ਆ। ਜਗੀ ਬਹਿ ਹੀ ਬਹਿ
ਠੀਕ। ਆ ਇੱਧਰ
ਦੋਵੇਂ ਪਾਸੇ ਬਹਿ ਜਾਓ, ਕੋਈ ਪਰਵਾਹ ਨਹੀਂ, ਏਦਾਂ ਬਹਿ ਜਾਓ।
ਇਸ ਤਰ੍ਹਾਂ ਹੀ ਦੋਹੀਂ ਪਾਸੇ ਬਹਿ ਕੇ ਨਾ, ਜਿੱਧਰ
ਦੋਵੇਂ ਪਾਸੇ ਤੇ ਵੇਖੋ, ਪੂਛ
ਠੰਡੀ
ਪਾਸੇ
ਚੁੱਕ ਲਈ ਆ ਕੱਟੀ ਨੇ।
ਸੀ ਆ,
ਇਸ ਤਰ੍ਹਾਂ ਬਸ ਝੋਣੀ ਆ। ਇਹ
ਆ ਵੇਖੋ।
ਪੂਛ ਚੁੱਕ ਲੂਗੀ, ਐਡੀ ਠੰਡੀ ਧੀਰੀ।
ਇਹ ਇਹਦੇ ਜਿਹੜਾ ਮਰਜੀ ਜਿਹੜਾ ਕੋਈ ਲੈ ਜੂ ਤੇ ਹੋ ਸਕਦਾ ਇਹਦੇ ਥੱਲੇ ਉਹਦੀ ਵੀ ਲੰਘ ਜੋ, ਪ੍ਰਵਾਹ ਕੋਈ ਨਹੀਂ,
ਹਾਂ ਹਾਂ,
ਠੀਕ ਹੈ ਠੀਕ ਹੈ।
ਐਡੀ ਠੰਡੀ ਧੀਰੀ ਆ।
ਠੰਡੀ ਧੀਰੀ ਬਹੁਤ
ਇਹ ਆਪਣੇ ਬੰਦੇ ਖਾਸ ਕੋ ਆਈ ਆ ਨਾ, ਚੰਗੇ ਬੰਦੇ ਕੋ।
ਇਹ ਆਪਣੇ ਇਹ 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 ਆਪਣੇ ਖਾਸ ਹੀ ਬੰਦੇ ਕਮਾਈ। ਇੱਕ ਤਾਂ ਲੱਤਾਂ ਚੌੜੀਆਂ ਕਰ ਲਓ।
ਆ ਵੇਖੋ, ਲਿਆਓ ਜੀ।
ਇੱਧਰ ਵੇਖੋ, ਆ ਵੇਖੋ, ਐਂ ਕਰ, ਆ ਆ ਆ
ਲੱਤਾਂ ਦੇ ਆ ਫੜ ਫੜ ਤੇ ਅਸੀਂ ਚੋਰੀਆਂ ਕਰਨ ਡੇ। ਵੇਖੋ, ਲਓ।
ਨਹੀਂ, ਬਹੁਤ ਠੰਡੀ ਧੀਰੀ ਆ, ਕੋਈ ਪਰਵਾਹ ਨਹੀਂ ਕੱਟੀ ਨੂੰ,
ਚੱਲਦੀ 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 ਚੱਲਦੀ।
ਆ ਵੇਖੋ,
ਆ ਵੇਖੋ, ਆ ਆ ਵੇਖੋ, ਆ ਚੀਜ਼ ਵਾ।
ਕੋਈ ਪਰਵਾਹ
ਆ ਚੀਜ਼
ਇਹ ਸੂਆ ਦੂਜਾ ਵਾ, ਬਾਰਾਂ
ਨਹੀਂ।
ਦੂਜਾ।
ਬਾਰਾਂ ਲੀਟਰ ਦੁੱਧ ਆ ਮੈਂ ਕੋ।
ਜਿੱਦਾਂ ਘੋੜੀਆਂ ਦਾ ਆਪ ਚੁੱਕ ਕੇ ਲੱਤ
ਹਾਂ,
ਚੋਣ ਵੀ ਚੰਗੀ ਆ,
ਜਿੱਥੇ ਮਰਜ਼ੀ ਰੱਖ ਲਈਦੀ, ਉਹ ਆ।
ਬਾਰ੍ਹਵਾਂ ਨੰਬਰ ਤੇ ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ ਦੁੱਧ।
ਇਹ ਮੈਂ ਤੇ ਬਿਨਾਂ ਵੇਖਣ ਤੋਂ ਕੋਈ ਮੰਗਾ ਲੇ,
ਠੀਕ ਹੈ।
ਅੰਗੂਠੇ ਜਿੰਨੀ ਚੋਣ ਮੋਟੀ ਆ,
ਕਿਉਂਕਿ ਆਪਣੇ ਖਾਸ ਬੰਦੇ ਕੋ ਆਈ ਆ।
ਹਾਂਜੀ ਹਾਂਜੀ।
ਆਪਣਾ ਬੰਦਾ ਸੱਜਣ ਵਾ, ਜਿਹਦੇ ਕੋਲ ਰਾਤ ਰਹੀਦਾ ਵਾ, ਉਹਦੇ ਕੋ ਮੈਂ ਆਈ ਆ।
ਜੈਟ ਬਲੈਕ।
ਠੀਕ ਹੈ
ਤੇ ਬਾਰਾਂ ਝੋਟੀਆਂ ਵਾ, ਆ ਕੇ ਵੇਖ ਕੇ ਫੇਰ ਖੜੋ। ਪਿੰਡ ਆਪਣਾ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੱਬੇ। ਸਤਿ ਸ੍ਰੀ ਅਕਾਲ।
ਠੀਕ ਹੈ।